ਬਾਈ ਜੀ, ਇੱਕ ਘਰ ਵਿਕਾਊ ਆ, ਤੁਹਾਨੂੰ ਆਪਾਂ ਵਿਖਾਉਣੇ ਆ। ਕਿੱਥੇ ਵਿਕਾਊ ਆ? ਇਹ ਹੈਗਾ ਪਿੰਡ ਔਗੜ, ਪਿੰਡ ਔਗੜ ਤੇ ਮੁਬਾਰਕਪੁਰ ਵੀ ਕਹਿੰਦੇ ਇਹਨੂੰ, ਜ਼ਿਲ੍ਹਾ ਮੋਗਾ। ਆਹ ਰੋਡ ਸਿੱਧਾ ਜਾਂਦਾ ਜਨੇਰ ਨੂੰ, ਇੱਥੋਂ 1 ਕਿਲੋਮੀਟਰ ਤੇ ਹਾਈਵੇ ਰੋਡ ਆ ਅੰਮ੍ਰਿਤਸਰ ਤੋਂ ਮੋਗਾ। ਇੱਥੋਂ ਕੋਟ ਈਸੇ ਖਾਂ 5 ਕਿਲੋਮੀਟਰ ਆ ਤੇ ਮੋਗਾ ਇੱਥੋਂ 10 ਕਿਲੋਮੀਟਰ ਆ। ਇੱਧਰ ਆਹ ਸਾਹਮਣੇ ਹਾਈਵੇ ਰੋਡ ਆ ਜਾਣਾ ਵਾ ਇੱਥੋਂ, ਮਤਲਬ 1 ਕਿਲੋਮੀਟਰ ਤੇ, ਪਿੱਛੇ ਨੂੰ ਵੀ ਤੇ ਇੱਧਰ ਨੂੰ ਵੀ। ਇਹ ਪਿੰਡ ਜਿਹੜਾ ਵਾ ਔਗੜ ਆ ਸਾਹਮਣੇ ਤੇ ਉੱਧਰ ਘਰ ਆ, ਤੁਹਾਨੂੰ ਵਿਖਾਉਣੇ ਆ। ਇੱਧਰਲੇ ਪਾਸੇ ਦੇਖੋ, ਸਾਹਮਣੇ ਖੇਤ ਆ ਤੇ ਉਹ ਸਾਹਮਣੇ ਆ ਫਿਰਨੀ ਆ। ਫਿਰਨੀ ਇੱਧਰੋਂ ਵਿਖਾ ਦੇ ਵੀਰੇ, ਪਿੱਛੋਂ ਵਿਖਾ ਦੇ। ਆ ਸਾਹਮਣੇ ਫਿਰਨੀ ਆ, ਆ ਸਾਹਮਣੇ ਗਲੀ ਦੇ ਵਿੱਚ ਸਾਹਮਣੇ ਵਾਲਾ ਘਰ ਆ, ਤੁਹਾਨੂੰ ਵਿਖਾਉਣੇ ਅੰਦਰ ਜਾ ਕੇ। ਜੇ ਆਪਾਂ ਨਾਲ ਦੇ ਪਿੰਡਾਂ ਦੀ ਗੱਲ ਕਰੀਏ ਵੀ ਜਿਵੇਂ ਹੁਣ ਚੀਮਾ, ਕੰਡਿਆਲ, ਜਨੇਰ, ਲੋਹਾਰਾ, ਇਹ ਸਾਰੇ ਇਹਦੇ ਮਤਲਬ ਇਹਨਾਂ ਪਿੰਡਾਂ ਦੇ ਸੈਂਟਰ ਦੇ ਵਿੱਚ, wareh, ਜਨੇਰ, ਇਹ ਪਿੰਡ ਜਿਹੜੇ ਨਾਲ ਨਾਲ ਦੇ ਪਿੰਡ ਆ ਇਸ ਪਿੰਡ ਦੇ, ਹਨਾ। ਆ ਜਾਓ, ਆਹ ਦੇਖੋ ਘਰ, ਠੀਕ ਹੈ ਜੀ। ਤੇ ਇਹਦੇ ਮਗਰਲੇ ਪਾਸੇ ਬਰਾਂਡਾ ਵੀ ਆ, ਪਸ਼ੂਆਂ ਵਾਲਾ ਬਰਾਂਡਾ ਵਾ ਬਹੁਤ ਵੱਡਾ। ਤੇ ਤੁਹਾਨੂੰ ਦਿਖਾਉਣੇ ਆ ਕੱਲੀ ਕੱਲੀ ਚੀਜ਼, ਮਤਲਬ ਜਿੰਨਾ ਕੁ ਹੋ ਸਕਿਆ ਤੁਹਾਨੂੰ ਸਾਰੀ ਜਿਹੜੀ ਜਾਣਕਾਰੀ ਹੈ ਉਹ ਦੇਣ ਦੀ ਆਪਾਂ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ। ਇੱਧਰਲੇ ਪਾਸੇ ਪੌੜੀਆਂ ਆ ਗਈਆਂ ਤੇ ਆਹ ਹੋ ਗਿਆ ਬਰਾਂਡਾ, ਠੀਕ ਆ। ਇਹ ਸਾਰਾ ਲੈਂਟਰ ਤੇ ਆ। ਇੱਕ ਆਹ ਕਮਰਾ ਵਾ, ਸ਼ਾਇਦ ਡਰਾਇੰਗ ਰੂਮ ਆ, ਡਰਾਇੰਗ ਰੂਮ ਆ, ਇਹ ਵੀ ਲੈਂਟਰ ਤੇ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਚ ਆ ਗਿਆ ਆਹ ਕਮਰਾ, ਰਸੋਈ ਬਣਾਈ ਹੋਈ ਇਹਨਾਂ ਨੇ, ਵੈਸੇ ਖੁੱਲ੍ਹਾ ਵਾ, ਹੋਰ ਤਰੀਕੇ ਵੀ ਮਤਲਬ ਆਪਾਂ ਯੂਜ਼ ਕਰ ਸਕਦੇ ਹਾਂ। ਇਹ ਵੀ ਲੈਂਟਰ ਤੇ ਆ। ਆਹ ਕਮਰਾ ਟਾਇਲ ਬੱਤੇ ਤੇ ਆ। ਮਤਲਬ ਆਹ ਤਿੰਨ ਕਮਰੇ ਆ, ਇੱਕ ਆਹ ਤੇ ਇੱਕ ਆਹ, ਇਹ ਤਿੰਨੇ ਕਮਰੇ ਟਾਇਲ ਬੱਤੇ ਤੇ ਆ, ਠੀਕ ਹੈ ਜੀ। ਕੱਲ੍ਹ ਨੂੰ ਬੰਦੇ ਨੇ ਜੇ ਲੈਂਟਰ ਵੀ ਪਾਉਣਾ ਹੋਵੇ ਤਾਂ ਉਹ ਵੀ ਪਾ ਸਕਦਾ ਵਾ। ਆਹ ਫਰਸ਼ਾਂ ਲੱਗੀਆਂ ਹੋਈਆਂ ਵਾ, ਇੱਧਰਲੇ ਪਾਸੇ ਆ ਟਾਇਲ ਲੱਗੀ ਹੋਈ ਆ। ਆਹ ਕਮਰੇ 'ਚ ਵੀ ਟਾਇਲ ਲੱਗੀ ਆ, ਇਹ ਵੀ ਟਾਇਲ ਬੱਤੇ ਤੇ ਆ। ਮਤਲਬ ਇਹ ਤਿੰਨ ਕਮਰੇ ਆ ਜਿਹੜੇ ਆਹ, ਇਹ ਤਿੰਨੇ ਕਮਰੇ ਟਾਇਲ ਬੱਤੇ ਤੇ ਆ ਤੇ ਉਹ ਵਾਲੀ ਰਸੋਈ ਤੇ ਉਹ ਡਰਾਇੰਗ ਰੂਮ ਇਹ ਲੈਂਟਰ ਤੇ ਆ। ਹੁਣ ਤੁਹਾਨੂੰ ਮਗਰਲੇ ਪਾਸੇ ਵਿਖਾਉਣੇ ਆ। ਆਹ ਬਰਾਂਡੇ ਦੇ ਵਿੱਚ ਵੀ ਲੈਂਟਰ ਆ। ਮਗਰਲੇ ਪਾਸੇ ਜਿਹੜਾ ਪਸ਼ੂਆਂ ਵਾਲਾ ਬਾਈ ਨੇ ਬਣਾਇਆ ਵਾ, ਉਹ ਵੀ ਕਾਫੀ ਖੁੱਲ੍ਹਾ ਡੁੱਲ੍ਹਾ ਵਾ। ਜੇ ਕਿਸੇ ਬੰਦੇ ਨੇ ਮੰਨ ਲਓ ਪਸ਼ੂਆਂ ਵਾਲਾ ਬੰਦਾ ਵਾ, ਜੇ ਕੋਈ ਕੋਲ ਰੱਖੇ ਆ ਜਾਂ ਗਾਵਾਂ ਜਾਂ ਮੱਝਾਂ ਜੋ ਵੀ ਆ ਨਾ, ਉਹਦੇ ਵਾਸਤੇ ਵੀ ਕਹਿ ਲਓ ਖੁੱਲ੍ਹੀ ਡੁੱਲ੍ਹੀ ਜਗ੍ਹਾ ਵਾ। ਆਹ ਦੇਖੋ ਸ਼ੈੱਡ ਪਿਆ ਹੋਇਆ ਵਾ, ਆਹ ਦੇਖੋ, ਠੀਕ ਆ ਜੀ।
ਉਹ ਪਰਲੇ ਪਾਸੇ ਉਹਦਾ ਗੋਹੇ ਕੂੜੇ ਵਾਲਾ ਬਣਾਇਆ ਹੋਇਆ ਜੁਗਾੜ। ਤੇ ਇਹ ਘਰ ਆ, ਠੀਕ ਆ। ਕਿਸੇ ਨੇ ਵੀ ਲੈਣਾ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਆ, ਬਾਈ ਦਾ ਫੋਨ ਨੰਬਰ ਉੱਤੇ ਚੱਲਦਾ ਵਾ। ਇਹ ਜਗ੍ਹਾ 20 ਮਰਲੇ ਆ, ਪੂਰੀ ਇੱਕ ਕਨਾਲ ਜਗ੍ਹਾ ਵਾ। ਤੇ ਆਹ ਇਧਰਲੇ ਪਾਸੇ, ਅੱਛਾ, ਆ ਵੀ ਆ ਇੱਕ, ਆ ਵੀ ਰਸੋਈ ਦਾ ਆਪਾਂ ਕੰਮ ਲੈ ਸਕਦੇ ਹਨਾ। ਛੋਟੀ ਰਸੋਈ ਆ ਇੱਥੇ, ਇਹ ਤਾਂ ਚਲੋ ਯੂਜ਼ ਨਹੀਂ ਕਰਦੇ, ਉਧਰਲੇ ਪਾਸੇ ਕਰਦੇ ਆ। ਜੇ ਕਰਨੀ ਹੋਵੇ, ਆਹ ਸ਼ੈੱਡ ਆ, ਜੇ ਬੰਦੇ ਨੇ ਗੱਡੀ ਵਗੈਰਾ ਖੜਾਉਣੀ ਆ ਕੁਛ ਵੀ, ਤਾਂ ਇਹ ਵੀ ਆ। ਤੇ ਪਰੇ ਬਾਥਰੂਮ ਆ ਗਏ ਆ। ਤਾਂ ਲਗਭਗ 20 ਮਰਲੇ, ਪੂਰੀ 20 ਮਰਲੇ ਬਈ, ਪੂਰੀ 20 ਮਰਲੇ ਜਗ੍ਹਾ ਵਾ ਇੱਕ ਕਨਾਲ। ਤੁਹਾਨੂੰ ਸਾਰਾ ਘਰ ਵਿਖਾਤਾ। ਕਿਸੇ ਨੂੰ ਵੀ ਲੋੜ ਆ, ਕਿਸੇ ਨੇ ਵੀ ਮਤਲਬ ਲੈਣਾ ਵਾ, ਬਾਈ ਦਾ ਨੰਬਰ ਚੱਲਦਾ ਤੇ ਸੰਪਰਕ ਕਰ ਲਿਓ। 18 ਲੱਖ ਮੰਗ ਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਧੰਨਵਾਦ ਜੀ।